ਤਾਂ ਇਹਦੀ ਬੈਕ ਸਾਈਡ SML ਦੀ ਏਜੰਸੀ, ਜਿੱਥੇ ਇਹਨਾਂ ਦੇ ਟਰੱਕ, ਸਕੂਲ ਵੈਨ ਇਹ ਲੋਕਲ ਬੱਸਾਂ ਬਣਦੀਆਂ। ਤਾਂ ਇਹਨਾਂ ਨੇ ਬਣਾਈਆਂ ਹੋਈਆਂ ਕੁਝ ਨਵੀਆਂ ਬੱਸਾਂ। ਵਾਹ ਜੀ ਵਾਹ, ਆਹ ਨਜ਼ਾਰੇ। ਕੀਰਤਪੁਰ ਸਾਹਿਬ ਇਸ਼ਨਾਨ ਕਰਨ ਉਪਰੰਤ ਹੁਣ ਅਸੀਂ ਚੱਲੇ ਹਾਂ ਦਰਬਾਰ ਸਾਹਿਬ, ਤੇ ਉੱਥੇ ਆ ਕੇ ਮੱਥਾ ਟੇਕਦੇ ਹਾਂ ਤੇ ਉਸ ਤੋਂ ਬਾਅਦ ਅਗਲਾ ਸਫ਼ਰ ਤੈਅ ਕਰਦੇ ਹਾਂ ਵੀ ਕਿੱਥੇ ਜਾਣਾ। ਫਿਲਹਾਲ ਤਾਂ ਇਹ ਅਨੰਦਪੁਰ ਸਾਹਿਬ ਜਾਵਾਂਗੇ, ਰਸਤੇ ਵਿੱਚ ਕੋਈ ਆਪਣਾ ਗੁਰਦੁਆਰਾ ਸਾਹਿਬ ਹੋਇਆ ਉਸ 'ਤੇ ਦਰਸ਼ਨ ਕਰਦੇ ਜ਼ਰੂਰ ਜਾਵਾਂਗੇ, ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਇੱਥੋਂ ਦਾ ਬਹੁਤ ਹੀ ਵਧੀਆ, ਬਹੁਤ ਹੀ ਸੁੰਦਰ ਨਜ਼ਾਰਾ ਵੇਖਣ ਨੂੰ ਮਿਲਿਆ। ਦੇਖੋ ਹਰੇ ਭਰੇ ਦਰਖਤ ਤੇ ਬੋਲਦੇ ਹੋਏ ਜਾਨਵਰ, ਇੱਕ ਆਹ ਹੰਸਾਂ ਦੀ ਜੋੜੀ, ਹਾਂਸੀ ਕਹਿੰਦੇ ਇਹਨੂੰ। ਹੁਣ ਇਸ ਸਮੇਂ ਅੰਦਰ ਚੱਲੇ ਹਾਂ ਦਰਬਾਰ ਸਾਹਿਬ ਦੇ, ਤੇ ਉੱਥੋਂ ਵੀਡੀਓਗ੍ਰਾਫੀ ਜਾਂ ਫੋਟੋ ਵਗੈਰਾ ਬੰਦ ਕੀਤੀ ਹੋਈ ਆ। ਸੋ ਬਾਹਰ ਦਾ ਹੀ ਤੁਹਾਨੂੰ ਦ੍ਰਿਸ਼ ਦਿਖਾ ਦਿੰਦੇ ਹਾਂ। ਇੱਥੋਂ ਮੱਥਾ ਟੇਕਣ ਉਪਰੰਤ ਗਠਰੀ ਘਾਟ 'ਚ ਮੈਂ ਜਮ੍ਹਾਂ ਕਰਾਏ ਸੀਗੇ ਕਿੱਟ ਆਪਣੀ, ਤੇ ਚੱਲਦੇ ਹਾਂ ਅੱਗੇ ਹੁਣ। ਜੀ ਬਾਈ ਕੋਲ ਆਏ ਆ, ਕਿਹਨੇ ਕਿਹਨੇ ਪਛਾਣਾ ਬਾਈ ਨੂੰ?
ਬਾਕੀ ਨਿੰਬੂ ਬਾਅਦ ਵਿੱਚ ਪਾਉਂਗਾ। ਇੱਧਰ ਤਾਂ ਘੱਟ ਮੈਂ ਚਮਚਾ ਪਾਣਾ ਵਿੱਚ ਬੱਚੇ ਨੂੰ। ਨਿੰਬੂ ਸਕੰਡ ਕੁਸਕੰਡ soda water, this is water gas Puri 20% gas. ਗੋਲੀ ਵਾਲੇ ਪੱਤੇ ਵਿੱਚ ਨਿੰਬੂ ਪਾ ਕੇ ਠੰਡਾ ਲੈਮਨ ਚਿਲਡ, ਯਾਨੀ ਕਿ ਪੂਰਾ ਠੰਡੇ ਪਾ। This is ਕਾਲਾ ਨਮਕ। ਖੱਟੀ ਐ ਮਿੱਠੀ ਮਿੱਠੀ ਖੱਟੀ ਸੂਟ।
ਖੈਰ ਬਹੁਤ ਸੋਹਣੀ ਗੱਲਬਾਤ ਤੇ ਬਹੁਤ ਵਧੀਆ ਬਾਈ ਨੇ ਬਣਾਇਆ ਸ਼ਰਬਤ ਆਪਾਂ ਨੂੰ ਨਿੰਬੂ ਦਾ। ਤੇ ਸ਼੍ਰੀ ਅਨੰਦਪੁਰ ਸਾਹਿਬ ਐਂਟਰ ਹੋ ਗਏ ਹਾਂ, ਤੇ ਵਿਰਾਸਤੀ ਪਾਰਕ ਸ਼੍ਰੀ ਅਨੰਦਪੁਰ ਸਾਹਿਬ ਦਾ ਐਂਟਰ ਹੋਣ ਸਾਰ ਹੀ, ਤੇ ਇਸ ਅੰਦਰ ਖੈਰ ਸ਼ਾਮ ਨੂੰ ਜਾਵਾਂਗੇ ਜੇ ਆਪਾਂ ਨੂੰ ਟਾਈਮ ਮਿਲਿਆ। ਪਹਿਲਾਂ ਆਪਾਂ ਜਲਦੀ ਜਲਦੀ ਸਰਾਂ ਵਿੱਚ ਕਮਰਾ ਲੈ ਲਈਏ। ਤੇ ਅੰਦਰ ਐਂਟਰੀ ਹੋ ਚੁੱਕੀ ਹੈ ਆਪਣੀ, ਤੇ ਅੰਦਰ ਆ ਕੇ ਜਲਦ ਤੋਂ ਜਲਦ ਸਰਾਂ 'ਚ ਆਪਾਂ ਕਮਰਾ ਲੈ ਲਈਏ, ਫਿਰ ਸ਼ਾਮ ਨੂੰ ਕਮਰੇ ਨਹੀਂ ਮਿਲਦੇ। ਇਸ ਸਮੇਂ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਚੁੱਕੇ ਹਾਂ, ਤੇ ਪਹਿਲਾਂ ਸਰਾਂ ਬਾਰੇ ਪੁੱਛ ਹੀ ਰਹੇ, ਆਪਾਂ ਨੂੰ ਇੱਥੇ ਕਮਰੇ ਮਿਲ ਜਾਣ ਰਾਤ ਤੱਕ ਰਹਿਣ ਲਈ। ਤੇ ਹੁਣ ਮੈਂ ਪੁੱਛਣ ਚੱਲਿਆ ਵਾਂ ਸਰਾਂ 'ਚੋਂ ਕਮਰੇ।
ਹਾਂ, 2 ਨੰਬਰ ਫਲੋਰ ਤੇ ਆ ਤੇ ਸਾਨੂੰ ਇਹ ਆਵਾਜ਼ ਨਹੀਂ ਹੋਈ ਜੀ। ਤੇ 2 ਨੰਬਰ ਫਲੋਰ ਤੇ ਕਮਰਾ ਮਿਲ ਗਿਆ, 102 ਨੰਬਰ ਕਮਰਾ। ਤੇ ਪਰਸੋਂ ਸ਼ਾਮ ਤੱਕ ਕਮਰਾ, ਜੇ ਕੱਲ੍ਹ ਵੀ ਜਾਣਾ ਕੱਲ੍ਹ ਵੀ ਜਾ ਸਕਦੇ ਆ। ਪਰਸੋਂ ਤੱਕ ਫਿਲਹਾਲ ਆਪਾਂ ਨੂੰ ਕਮਰਾ ਮਿਲ ਚੁੱਕਾ। ਤੇ ਇੱਥੇ ਆਏ ਹੁੰਦਾ ਵੀ 1000 ਰੁਪਇਆ ਦੇ ਕੇ ਆਪਾਂ ਕਮਰਾ ਇੱਥੋਂ ਲੈ ਸਕਦੇ ਹਾਂ ਕੋਈ ਵੀ ਸਰਾਂ 'ਚੋਂ, ਤੇ 500 ਰੁਪਇਆ ਉਸ 'ਚੋਂ ਆਪਣਾ ਵਾਪਸ ਹੋ ਜਾਂਦਾ। ਤੁਹਾਨੂੰ ਸਭ ਨੂੰ ਇਹ ਚੀਜ਼ ਪਤਾ ਹੀ ਹੋਊਗੀ, ਵੈਸੇ ਇੱਕ ਵਾਰੀ ਮੈਂ ਸੋਚਿਆ ਵੀ ਮੈਂ ਵੀ ਦੱਸਦਾ। ਤੇ 500, 102 ਸੀਗਾ ਨਾ, ਤੇ 500 ਵਾਪਸ ਹੋ ਜਾਣਾ। ਤੇ 2 ਜਾਂ 3 ਦਿਨ ਇੱਥੇ ਰੁਕ ਸਕਦੇ ਹਾਂ ਆਪਾਂ। ਜੇ ਉਸ ਤੋਂ 2-3 ਦਿਨਾਂ ਤੋਂ ਬਾਅਦ ਵੱਧ ਰੁਕਣਾ ਤੇ ਉਹ ਇਹਨਾਂ ਨੂੰ ਇਨਫੋਰਮ ਦੱਸਣਾ ਜ਼ਰੂਰੀ ਆ। ਤੇ ਆਪਣਾ ਕਮਰਾ 102 ਨੰਬਰ, ਜਿਹੜਾ ਕਿ ਖੁੱਲ੍ਹ ਨਹੀਂ ਰਿਹਾ ਹੈ, ਲੱਗ ਹੀ ਜਾਂਦਾ। ਚਲੋ ਜੀ। ਤੇ ਆਪਣਾ ਕਮਰਾ, ਗੱਦੇ ਦਿੱਤੇ ਹੋਏ ਆ ਨਾਲ, ਜੇ ਤੁਹਾਡੀ ਫੈਮਿਲੀ ਅਲੱਗ ਹੋਵੇ ਨਾਲ, ਤੇ ਨਾਲ ਕੰਬਲ ਦਿੱਤੇ ਹੋਏ ਆ, ਏਸੀ ਨਾਲ ਅਲੱਗ ਦਿੱਤਾ ਹੋਇਆ। ਤੇ ਪੱਕੀਆਂ ਸੜਕਾਂ, ਹਰੇ ਭਰੇ ਦਰੱਖਤਾਂ ਨਾਲ ਲੱਦੇ ਹੋਏ ਇਹ ਰਸਤੇ ਜਾਂਦੇ ਸਨ ਗੁਰਦੁਆਰਾ ਸ਼੍ਰੀ ਗੁਰੂ ਕੇ ਲਾਹੌਰ ਵੱਲ। ਤੇ ਸ਼ਾਮ ਨੂੰ ਅਸੀਂ ਉੱਧਰ ਨੂੰ ਨਿਕਲ ਗਏ, ਕਿਉਂਕਿ ਢਲਦੇ ਹੋਏ ਸੂਰਜ ਦੀਆਂ ਪਹਾੜੀਆਂ ਹੋਰ ਵੀ ਸੋਹਣੀਆਂ ਲੱਗਦੀਆਂ ਸਨ। ਤੁਸੀਂ ਵੀ ਦਰਸ਼ਨ ਕਰੋ ਗੁਰੂ ਕੇ ਲਾਹੌਰ ਗੁਰਦੁਆਰਾ ਸਾਹਿਬ ਦੇ। ਇਸ ਸਮੇਂ ਅਸੀਂ ਖੜ੍ਹੇ ਹਾਂ ਗੁਰੂ ਕੇ ਲਾਹੌਰ। ਅੰਤਾਂ ਦੀ ਸ਼ਾਂਤੀ ਹੈ ਤੇ ਸਕੂਨ ਮਿਲਦਾ ਇੱਥੇ ਆ ਕੇ। ਬਹੁਤ ਜ਼ਿਆਦਾ ਸ਼ਾਂਤੀ ਆ ਤੇ ਆਸੇ-ਪਾਸੇ ਹਰਿਆਲੀ ਹੀ ਹਰਿਆਲੀ, ਉੱਚੇ ਉੱਚੇ ਪਹਾੜ ਤੇ ਚਿੜੀਆਂ ਦੀ ਚੂੰ ਚੂੰ, ਕੋਇਲਾਂ ਦੀ ਕੂ ਕੂ। ਗੁਰੂ ਕੇ ਲਾਹੌਰ। ਇਸ ਤੋਂ ਉਪਰੰਤ ਅਸੀਂ ਵਾਪਸ ਜਾਵਾਂਗੇ ਇੱਥੋਂ ਸ਼੍ਰੀ ਅਨੰਦਪੁਰ ਸਾਹਿਬ। ਇਸ਼ਨਾਨ ਕਰਕੇ ਉਸ ਤੋਂ ਬਾਅਦ ਅਸੀਂ ਇੱਥੇ ਮੱਥਾ ਟੇਕਣ ਜਾਵਾਂਗੇ। ਇਸ਼ਨਾਨ ਪਾਣੀ ਕਰਨ ਤੋਂ ਬਾਅਦ ਉੱਥੇ ਪ੍ਰਸ਼ਾਦਾ ਪਾਣੀ ਛਕਾਂਗੇ। ਗੁਰੂ ਕੇ ਲਾਹੌਰ ਲਾਗੇ ਲੱਗਦੀਆਂ ਚੋਟੀਆਂ ਤੇ ਉਹ ਸਾਹਮਣੇ ਉੱਧਰ ਜ਼ੂਮ ਕਰਕੇ ਦਿਖਾਉਣਾ, ਇਸ ਜਗ੍ਹਾ ਤੇ ਆ ਨੈਣਾ ਦੇਵੀ। ਤੇ ਇਹ ਕੁਦਰਤ ਦੇ ਕੁਝ ਨਜ਼ਾਰੇ ਤੇ ਜਿਹੜੇ ਘਰ ਪਾਏ ਹੋਏ ਆ, ਇਹ ਲੋਕਾਂ ਦਾ ਪੂਰਾ ਆਨੰਦਮਈ ਆ ਜੀਵਨ ਇਹਨਾਂ ਦਾ, ਇੱਕ ਨੰਬਰ ਪੂਰਾ। ਗੁਰਦੁਆਰਾ ਸ਼੍ਰੀ ਨਾੜ ਸਾਹਿਬ ਆ। ਇੱਥੇ ਅਸੀਂ ਵੀ ਪਹਿਲੀ ਵਾਰੀ ਆਏ ਆ। ਤੇ ਆਹ ਦੇਖੋ ਕਿੱਡੇ ਕਿੱਡੇ ਪੱਥਰ ਇੱਧਰ ਪਏ ਹੋਏ ਆ। ਤੇ ਰਸਤਾ ਬਹੁਤ ਉੱਬੜ ਖਾਬੜ ਸੀਗਾ ਇਹ ਵੀ। ਤੇ ਇੱਥੇ ਪਹਿਲੀ ਵਾਰੀ ਆਏ ਆ ਤੇ ਕਿੱਥੇ ਆ? ਤੇ ਕਰੀ ਇੱਥੇ ਕੋਈ ਵੀ ਨਹੀਂ ਹੈ। ਤੇ ਇਹ ਇਸ ਦਾ ਇਤਿਹਾਸ ਹੈ, ਤੁਹਾਨੂੰ ਦਿਖਾਉਂਦੇ ਹਾਂ ਨੇੜੇ ਆ ਕੇ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਹਾੜੀ ਰਾਜਿਆਂ ਦੀ ਫੌਜ ਵੱਲੋਂ ਬਹੁਤ ਵੱਡਾ ਹਮਲਾ ਕੀਤਾ ਗਿਆ, ਜਿਸ ਦੀ ਗਵਾਹੀ ਇਹ ਬਹੁਤ ਵੱਡਾ ਪੱਥਰ ਨੜ ਦਿਸ ਰਿਹਾ ਹੈ ਇਹ ਵਾਲਾ। ਅੱਜ ਵੀ ਇਹ ਪੱਥਰ ਵਿੱਚ ਗੋਲੀਆਂ ਦੇ ਨਿਸ਼ਾਨ ਮੌਜੂਦ ਹਨ, ਜਦੋਂ ਗੋਲੀਬਾਰੀ ਕੀਤੀ ਗਈ ਸੀ। ਤੁਹਾਨੂੰ ਦਿਖਾਉਂਦੇ ਆ ਨਜ਼ਦੀਕ ਜਾ ਕੇ। ਵਾਹਿਗੁਰੂ। ਮੇਰੇ ਖਿਆਲ ਦੇ ਵਿੱਚ ਜੋ ਆਹ ਤੁਹਾਨੂੰ ਨਜ਼ਰ ਆ ਰਹੇ ਨੇ, ਇਹ ਗੋਲੀਆਂ ਦੇ ਨਿਸ਼ਾਨ ਹੀ ਆ। ਤੇ ਆਹ ਪਿੱਛੇ ਬਿਲਕੁਲ ਸੁੰਨ ਸਰਾਟਾ, ਬਸ ਇੱਥੇ ਜਾਨਵਰ, ਚਿੜੀਆਂ ਇਹੀ ਬੋਲਦੇ ਆ, ਹੋਰ ਇੱਥੇ ਕੋਈ ਗ੍ਰੰਥੀ ਸਿੰਘ ਨਹੀਂ ਆ। ਮਹਾਰਾਜ ਦਾ ਪ੍ਰਕਾਸ਼ ਵੀ ਨਹੀਂ ਕੀਤਾ ਹੋਇਆ। ਤੇ ਆ ਇੱਧਰ ਕਮਰੇ ਬਣੇ ਹੋਏ ਆ। ਕੋਈ ਇੱਦਾਂ ਦੀ ਗੱਲਬਾਤ ਹੈ ਇਸ ਜਗ੍ਹਾ ਤੇ। ਤੇ ਆਹ ਨੜ ਸਾਹਿਬ, ਤੇ ਇੱਧਰ ਜੋਤ ਲੱਗੀ ਹੋਈ ਹੈ, ਲੰਗਰ ਹਾਲ ਬਣਿਆ ਹੋਇਆ ਆਪਣਾ। ਇੱਧਰ ਚਾਹ ਦਾ ਲੰਗਰ ਇੱਥੇ ਬਣਦਾ ਹੈ। ਇੱਧਰ ਮੇਰੇ ਖਿਆਲ ਦੇ ਵਿੱਚ ਕੋਈ ਪੁਲ ਬਣਦਾ ਪਿਆ ਵਾ, ਅੰਡਰਗਰਾਊਂਡ ਰੇਲਵੇ ਲਾਈਨ ਤਾਂ ਨਹੀਂ ਹੋਣੀ, ਕੋਈ ਪੁਲ ਹੀ ਬਣਦਾ ਪਿਆ ਉੱਧਰ ਸਿੱਧਾ ਜਾਣ ਲਈ। ਤੇ ਉੱਧਰ ਸਾਹਮਣੇ ਨੈਣਾ ਦੇਵੀ ਆ। ਰਸਤੇ ਵਿੱਚ ਰੁਕੇ ਸੀਗੇ ਕੁਦਰਤ ਦੇ ਨਜ਼ਾਰੇ ਲੈਣ ਲਈ। ਤੇ ਦਿਨ ਵੀ ਤਕਰੀਬਨ ਢਲ ਚੁੱਕਾ, ਢਲ ਚੁੱਕਾ ਨਹੀਂ, ਇਹ ਦਿਨ ਤਾਂ ਹਜੇ ਤਕਰੀਬਨ ਖੜਾ ਹੋਇਆ ਆਪਣੇ ਉੱਧਰ। ਤੇ ਇੱਧਰ ਪਹਾੜਾਂ ਦੇ ਕਰਕੇ ਛੇਤੀ। ਤੇ ਇੱਥੋਂ ਆਪਾਂ ਪ੍ਰਸ਼ਾਦ ਲੈ ਸਕਦੇ ਹਾਂ, ਜਿਵੇਂ ਪਿੰਨੀ ਪ੍ਰਸ਼ਾਦ, ਇਹਨੂੰ ਮਖਾਣੇ ਕਹਿੰਦੇ ਆ, ਰੰਗ ਬਰੰਗੇ ਮਖਾਣੇ, ਸੌਂਫ, ਘਰੇ ਲਿਜਾਣ ਲਈ। ਖੈਰ ਅਸੀਂ ਤਾਂ ਇੱਥੋਂ ਸੁਬਾਹ ਲੈ ਕੇ ਜਾਵਾਂਗੇ ਤੇ ਇਹ ਨਹੀਂ ਲੈਣਾ ਇਹ ਕੋਈ ਸਮਾਨ ਘਰਦਿਆਂ ਲਈ, ਸੁਬਾਹ ਲੈ ਕੇ ਜਾਵਾਂਗੇ। ਆ ਕਾਲੇ ਆਮ ਪਾਪੜ ਪਏ ਆ ਤੇ ਆ ਦੂਸਰੇ ਆਮ ਪਾਪੜ ਪੀਲੇ ਕਹਿੰਦੇ ਆ, ਖੱਟੀ ਮਿੱਠੀ ਗੋਲੀਆਂ ਸੰਤਰੇ ਵਾਲੀਆਂ। ਤੇ ਇਸ ਸਮੇਂ ਅਸੀਂ ਪਹੁੰਚ ਚੁੱਕੇ ਹਾਂ ਆਪਣੇ ਰੂਮ ਦੇ ਵਿੱਚ। ਤੇ ਬਣੇ ਰਹੋ ਤੁਸੀਂ ਸਾਡੇ ਇਸ ਸਫ਼ਰ ਦੇ ਦੌਰਾਨ। ਤੇ ਬਾਕੀ ਇਹੀ ਸਫ਼ਰ ਕੱਲ੍ਹ ਨੂੰ ਨਿਬੇੜਾਂਗੇ। ਕੱਲ੍ਹ ਨੂੰ ਜਿੱਥੇ ਜਾ ਹੁੰਦਾ ਪਹਾੜਾਂ ਵੱਲ ਜਾਵਾਂਗੇ ਤੇ ਵੇਖਦੇ ਹਾਂ ਜਿੱਥੇ ਜਾ ਹੁੰਦਾ। ਹੁਣ ਤਕਰੀਬਨ ਸਮਾਂ 9, 9:30 ਦਾ ਹੋ ਗਿਆ ਹੈ। ਪ੍ਰਸ਼ਾਦਾ ਪਾਣੀ ਹੀ ਛਕ ਕੇ ਆਏ ਹਾਂ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖਿਆ। ਤੇ ਬਸ ਕੱਲ੍ਹ ਨੂੰ ਵੇਖਦੇ ਹਾਂ ਕਿੱਥੇ ਜਾਂਦੇ ਹਾਂ, ਨਵਾਂ ਸਫ਼ਰ ਤੇ ਨਵਾਂ ਵਲੌਗ। ਵੀਡੀਓ ਨੂੰ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।